ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਇੱਕ HF ਆ ਬਾਈ, ਇੱਕ ਜਰਸੀ ਆ, ਨਗੀਨੇ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਵਧੀਆ ਡਾਕਟਰ ਸਾਹਿਬ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੁਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਸਹਿਣਾ, ਛੰਨਾ ਤੇ ਭਦੌੜ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 6283579218।
ਠੀਕ ਆ ਬਾਈ। ਤਰੀਕ ਅੱਜ?
ਤਰੀਕ ਹੈਗੀ ਹੈ ਬਾਈ ਅੱਜ 24, 11ਵਾਂ ਮਹੀਨਾ 2025।
24 2025। ਠੀਕ ਆ। ਜਿਹੜਾ ਪਹਿਲੇ ਨੰਬਰ ਤੇ ਬੱਚਾ ਟੌਪ ਕਲਾਸ HF ਬੱਚੀ, ਕਿੰਨੀ ਉਮਰ ਹੈ ਇਹਦੀ?
ਬਾਈ ਹੋਊਗੀ 7 ਦੀ ਲਾ ਲਓ, 6.5 ਦੀ ਲਾ ਲਓ, ਛੀਆਂ ਤੋਂ ਉੱਪਰ ਹੈ।
ਓਕੇ, ਠੀਕ ਆ।
6.5 ਦੀ ਲਾ ਲਓ, 7 ਦੀ ਲਾ ਲਓ, ਦੋਨੇ ਬੱਚਿਆਂ ਦੀ ਉਮਰ।
ਠੀਕ ਆ ਬਾਈ, ਓਕੇ।
ਚਾਰ ਚਾਰ ਥਣ ਮੂੰਹੋਂ ਖੀਰੀਆਂ।
ਕਿਹੜੇ ਸੀਮਨ ਦੀ ਹੈ?
ਕੋਈ ਪਤਾ ਨਹੀਂ ਡਾਕਟਰ, ਕੋਈ ਸੀਮਨ ਦਾ ਨਹੀਂ ਪਤਾ, ਕੋਈ ਦੁੱਧ ਦਾ ਨਹੀਂ ਪਤਾ, ਕੋਈ ਰਿਕਾਰਡ ਦਾ ਨਹੀਂ ਪਤਾ। ਐਵੇਂ ਰਮਾਂਡਾ ਫਰੂਟ ਆਪਾਂ ਤੋਂ ਤਾਂ ਨਹੀਂ ਸੀਮਨ ਸੀਮਨ ਬੋਲੇ ਜਾਂਦੇ, ਆਪਣਾ ਮਾਲ ਵਧੀਆ ਵਿਕੀ ਜਾਂਦਾਗਾ।
ਠੀਕ ਆ ਬਾਈ।
ਕੋਈ 40 ਲੀਟਰ ਕਢਾ ਲਓ, ਕੋਈ 30 ਕਢਾ ਲਓ, ਕੋਈ 10 ਕਢਾ ਲਓ, ਕੋਈ ਚੱਕਰ ਨਹੀਂ।
ਉਹ ਸੇਵਾ ਤੇ ਡਿਪੈਂਡ ਆ ਹਨਾ ਬਾਈ।
ਹਾਂ, ਬਾਕੀ ਡਿਪੈਂਡ ਤਾਂ ਇੱਥੇ ਆ। ਦੇਖ ਇੱਧਰ ਦੱਸ ਗਏ ਮੂੰਹ ਮੱਥਾ ਦੇਖ ਲੈ ਡਾਕਟਰ, ਤੇ ਪੂਰਾ ਪੂਰਾ ਕੰਨਾਂ ਦੇ।
ਝੋਲੀ ਦੇਖ ਲੈ, ਕਿਆ ਬਾਤ ਆ ਬਾਈ। ਹਾਂ, ਇੱਕ ਨੰਬਰ ਝੋਲੀ, ਚਾਰ ਥਣ, ਫੇਸ ਬੜਾ ਪਿਆਰਾ, ਕਿਆ ਬਾਤ ਆ। ਨਗੀਨਾ ਕਿ ਨਹੀਂ, ਚੀਜ਼ ਆ ਇੱਕ, ਮੂੰਹੋਂ ਬੋਲਦੀ ਆ।
ਹਾਂ ਡਾਕਟਰ, ਚੀਜ਼ ਆ ਡਾਕਟਰ ਇੱਕ। ਅਗਲਾ ਕਹਿੰਦਾ ਬੱਚੇ ਛੋਟੇ ਆ, ਅਗਲਾ ਵਿੱਚ ਬਥੇਰਾ ਕਹਿੰਦਾ ਤਿਆਰ ਕਰ ਲਾਂਗੇ ਬਾਈ ਫੀਲਡ ਤੇ।
ਸਹੀ ਗੱਲ ਆ ਬਾਈ।
ਹਾਂ
ਤੋਰਾ ਚੈੱਕ ਕਰੋ, ਝੋਲੀ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਕੱਦ ਇੱਕ ਨੰਬਰ, ਬਹੁਤ ਚੰਗਾ ਬੱਚਾ, ਬਰੀਕੀ ਚ ਫੁੱਲ ਆ।
ਨਹੀਂ
ਬੇਸ਼ੱਕ ਬਾਈ ਕਹਿੰਦਾ ਆਪਾਂ ਰਿਕਾਰਡ ਨਹੀਂ ਦੱਸਣਾ, ਵੈਸੇ ਰਿਕਾਰਡ ਮੇਰੇ ਹਿਸਾਬ ਨਾਲ ਬੱਚੀ ਦਾ ਬਹੁਤ ਚੰਗਾ ਹੋਊਗਾ ਕਹਿੰਦੇ ਬਾਈ।
ਦੇਖ ਖੜਨੀ ਖੁੜਨੀ ਦੇਖ ਲੈ,
ਖੜਨੀ ਖੁੜਨੀ ਉੱਤੋਂ ਪੱਧਰ, ਕਿਆ ਬਾਤ ਆ ਬਾਈ।
ਦੇਖ। ਹਾਂ ਦੇਖ,
ਚੀਜ਼ ਆ ਇੱਕ। ਕਿਆ ਬਾਤ ਆ।
ਪੋਰਾ ਪੋਰਾ ਕੰਨ ਜਮੀ ਚਾਰ ਚਾਰ ਉਂਗਲਾਂ ਦੇ ਦੇਖ।
ਬਹੁਤ ਚੰਗਾ ਬੱਚਾ ਯਾਰ, ਕਿਆ ਬਾਤ ਆ, ਨਹੀਂ ਰੀਸਾਂ ਕਿ ਨਹੀਂ, ਕਿਆ ਬਾਤ।
ਹਾਂ ਦੇਖ। ਹਾਂ
ਕੀ ਮੁੱਲ ਰੂ ਜਾਇਜ਼ ਫਿਰ ਇਹਦਾ?
ਡਾਕਟਰ, ਜੋੜੇ ਦਾ ਹੀ ਮੁੱਲ 31,000, 27,000 ਦਾ ਦੇ ਦਾਂਗੇ ਜੋੜਾ।
ਜੋੜੇ ਦਾ ਮੁੱਲ 31,000 ਰੁਪਿਆ, 27,000 ਦਾ ਜੋੜਾ, 27,000 ਦਾ ਜੋੜਾ ਦੇ ਦਾਂਗੇ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
27,000 ਦਾ ਜੋੜਾ ਦੇ ਦਾਂਗੇ, ਜਮਾ ਜਾਇਜ਼ ਮੁੱਲ ਆ। ਹਾਂ 13.5 13,000 ਬਹਿ ਗਿਆ। ਹਾਂ ਦੇਖ।
ਬਿਊਟੀ ਚੈੱਕ ਕਰ ਯਾਰ, ਬੱਚਾ ਚੰਗਾ ਬਹੁਤ ਆ।
ਹਾਂ
ਬਾਕੀ ਉੱਤੋਂ ਪੱਧਰ ਕੋਈ ਲਿੱਸਾ ਨਹੀਂ ਲਾਵਾ ਨਹੀਂ ਹਨਾ, ਛੋਟੀ ਉਮਰ ਝੋਲੀ ਦੱਸਦੀ ਆ, ਰਿਕਾਰਡ ਵਾਲੀ ਝੋਲੀ ਆ, ਤੋਰਾ ਤੂਰਾ ਇੱਕ ਨੰਬਰ।
ਹਾਂ ਡਾਕਟਰ,
ਲੈ
ਕੋਈ ਐ ਹੈ ਹੀ ਨਹੀਂ ਇਹਨੂੰ ਵਿਚਾਰੀ ਨੂੰ।
ਜਾਗਦਾ ਯਾਰ ਬੱਚਾ ਕਿ ਨਹੀਂ।
ਹਾਂ
ਬਿਊਟੀ ਚਮਕ ਚਮਕ ਦੇਖ ਬੱਚੇ ਤੇ ਬਾਹਲੀ ਆ।
ਦੇਖ, ਬਾਕੀ ਮੇਨ ਗੱਲ ਆ ਡਾਕਟਰ, ਥਣ ਬਾਹਲਾ ਵਧੀਆ ਲੱਗਿਆ ਬੱਚੇ, ਮੇਨ ਗੱਲ ਤਾਂ ਥਣ ਦੇਖ, ਦੇਖ ਥਣ ਦੇਖ ਲੱਗਿਆ।
ਬਾਕੀ ਵੱਡੀ ਗੱਲ ਯਾਰ ਮੁੱਲ ਵੀ ਜਾਇਜ਼ ਆ ਯਾਰ, ਆਹ ਮੁੱਲ ਨਹੀਂ ਮਿਲਣਾ। ਲੈ ਝੋਲੀ ਬਾਹਲੀ ਚੰਗੀ ਆ।
ਬਾਕੀ ਆ ਚੌੜਾ ਦੇਖ ਇੱਥੋਂ ਬੱਚੀ, ਲੂਈ ਵੀ ਐ ਪਈ ਆ ਦੁੱਧ ਵਾਲੀ ਇਹਦੀ।
ਸਹੀ ਗੱਲ। ਸਹੀ ਗੱਲ, ਕਿਆ ਬਾਤ ਆ, ਬਾਹਲੀ ਬਰੀਡ ਆ ਯਾਰ ਬੱਚੇ ਤੇ। ਬਾਕੀ ਆਹ ਮੁੱਲ 'ਚ ਨਹੀਂ ਮਿਲਦੇ ਬੱਚੇ,
ਜਮਾ ਜੋੜਾ ਇੱਕੋ ਜਿਹਾ, ਕਿਵੇਂ ਦੋਨੇ ਸ਼ੌਂਕ ਪੂਰੇ ਹੁੰਦੇ, ਕਿਸੇ ਨੇ ਜਰਸੀ ਵੀ ਲੈਣੀ ਨਾਲ HF ਵੀ।
ਸਹੀ ਗੱਲ ਆ। ਬਾਕੀ ਜੋੜਾ ਇਕੱਠਾ ਲੈ ਜੂ ਕੋਈ ਭਰਾ ਹਨਾ, ਦੋਨੇ ਵਿਚਾਰੀਆਂ ਮੰਨ ਕੇ ਚੱਲ ਜੀ ਲੱਗਿਆ ਵਾ ਹਨਾ ਬੱਚਿਆਂ ਦਾ, ਨਾਲ ਹੀ ਰਲ ਮਿਲ ਕੇ ਪਲ ਜਾਣਾ ਇਹਨਾਂ ਨੇ।
ਹਾਂ ਹਾਂ ਹਾਂ
ਇਹਦੀ ਉਮਰ ਵੀ ਸੇਮ ਜਿਹੀ ਆ।
ਹਾਂ ਡਾਕਟਰ, ਛੇਵੀਂ ਆ ਇਹਦੇ ਵੀ ਚਾਰ ਥਣ ਡਾਕਟਰ, ਕੁਛ ਵੀ ਨਹੀਂ ਕਹਿੰਦੇ।
ਤੇ ਝੋਲੀ ਕਿਵੇਂ ਆ?
ਦੇਖ ਗੁਲਾਬੀ ਥਣ ਇਹਦੇ ਵੀ।
ਚਾਰ ਥਣ ਲੈ ਦਿਖਾ ਦਿੰਦੇ, ਮੈਂ ਕਹਿੰਦਾ ਇੱਕ ਨੰਬਰ ਝੋਲੀ, ਚਾਰ ਥਣ ਕੱਲਾ ਕੱਲਾ।
ਲੈ ਲੈ ਦਿਖਾ।
ਹਾਂ, ਠੀਕ ਆ, ਇੱਕ ਨੰਬਰ ਝੋਲੀ ਆ ਬਾਈ, ਕਿਆ ਬਾਤ।
ਮੂੰਹ ਮੱਥਾ ਦਿਖਾ ਦੇ, ਟੋਆ ਟਾ ਦੇਖ ਇੱਧਰ।
ਕਿਆ ਬਾਤ ਆ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਹੈਗਾ। ਬਹੁਤ ਚੰਗਾ ਬੱਚਾ ਵੀ ਜਰਸੀ ਦਾ ਕਿ ਨਹੀਂ?
ਹਾਂ।
ਦੋ ਬਰੀਡਾਂ ਮਿਲ ਜਾਣੀਆਂ, ਬਾਈ ਦੀ ਗੱਲ ਸਹੀ ਹੈ, ਜਰਸੀ ਤੇ ਐਚਐਫ ਜੋੜਾ ਇਕੱਠਾ ਹੀ ਖਰੀਦ ਲਿਓ, ਮੁੱਲ ਜਾਇਜ਼ ਹੋ। ਥਣ ਝੋਲੀ ਦੀ ਸਾਫ ਆ, ਕਲਰ ਕੁਲਰ ਕਰਮ ਵਾਲੀ ਦਾ ਬੜਾ ਚੰਗਾ, ਫੇਸ ਫੂਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ। ਫੇਸ ਦੇਖਣਾ, ਟੋਆ ਦੇਖ।
ਹਾਂ।
ਬੋਦੀ ਬਾਦੀ ਬੜੀ ਚੰਗੀ ਆ। ਕਿਆ ਬਾਤ ਆ। ਖੜਨੀ ਖੁੜਨੀ ਬੱਚੇ ਦੀ ਇੱਕ ਨੰਬਰ ਆ। ਤੇ ਸੁਖ ਵੀਰੇ, ਜੇ ਕੋਈ ਕੱਲੀ ਕੱਲੀ ਖਰੀਦੇ, ਕੱਲੀ ਦਾ ਮੁੱਲ?
ਕੱਲੀ ਕੱਲੀ ਵੀ ਦੇ ਦਾਂਗੇ ਡਾਕਟਰ।
ਠੀਕ ਆ।
ਕੱਲੀ ਕੱਲੀ ਦਾ ਮੁੱਲ ਅੱਡ ਹੋ ਜਾਊਗਾ।
ਫੋਨ ਤੇ ਹੋ ਜੂ?
ਹਾਂ।
ਠੀਕ ਆ। ਵੈਸੇ ਜੋੜੇ ਦਾ ਹੀ ਮੁੱਲ ਬਾਈ ਨੇ 27,000 ਦਾ ਬਾਈ ਕਹਿੰਦਾ ਜੋੜਾ ਦੇ ਦਿਆਂਗੇ। ਜੇ ਕੱਲੀ ਕੱਲੀ ਦਾ ਮੁੱਲ ਪੁੱਛਣਾ ਹੋਇਆ ਬਾਈ ਨੂੰ ਫੋਨ ਤੇ ਕਰ ਲਿਓ, ਠੀਕ ਆ। ਕੱਲੀ ਕੱਲੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਦੇ ਦਿਆਂਗੇ ਬਾਈ। ਬੱਚਾ ਦੇਖੋ ਲੈ।
ਦੇਖ ਡਾਕਟਰ, ਟੋਆ ਦੇਖ ਕਿੰਨਾ ਮੱਥੇ।
ਟੋਆ ਪੂਰਾ ਬਾਈ, ਹਾਂ, ਬੋਦੀ ਬਾਦੀ, ਖੜਨੀ ਖੁੜਨੀ ਬਿਊਟੀਫੁੱਲ ਆ। ਕਿਆ ਬਾਤ।
ਐ ਨਹੀਂ।
ਕਿਸੇ ਪਾਸੋਂ ਕੋਈ ਘਾਟ ਹੀ ਨਹੀਂ।
ਕੋਈ ਘਾਟ ਨਹੀਂ ਡਾਕਟਰ ਦੋਨੇ ਬੱਚਿਆਂ 'ਚ ਕਿਸੇ ਪਾਸਿਓਂ ਵੀ। ਵੀਡੀਓ ਹਜੇ ਤੈਨੂੰ ਮੈਂ ਦੋਨੇ ਹੀ ਤੋਰ ਕੇ ਦਿਖਾਉਂਗਾ।
ਲੈ, ਦੋਨੇ ਇਕੱਠੀਆਂ ਤੋਰ ਕੇ ਦਿਖਾਣੇ ਆ ਬਾਈ ਕਹਿੰਦਾ।
ਦੇਖ, ਬਰੋਬਰ ਦੀਆਂ ਜਮਾ।
ਕਿਆ ਬਾਤ ਆ ਬਾਈ।
ਦੇਖ, ਆ ਵਧੀਆ ਤਾਂ ਆਹ ਕੱਚਾ ਥਾਂ ਭਾਲਦੀਆਂ ਨੇ।
ਹਾਂ, ਚੰਗੀ ਫੀਡ ਫੂਡ ਪੈ ਗਈ ਨਾ, ਬੱਚੇ ਛੇਤੀ ਤਿਆਰ ਹੋ ਜਾਣਗੇ। ਬਹੁਤ ਚੰਗੇ ਬੱਚੇ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।